ਮਾਈਕ ਨੀਚੇ ਰੱਖੋ ਯਾਰ, ਕੈਮਰਾ।
ਸੋ ਅ,
ਪ੍ਰਗਟ ਜੀ, ਜਿਹੜਾ Amritsar ਦੇ ਅ, ਵਿੱਚ ਕੱਲ ਪਲੇਨ ਉਤਰਿਆ ਅਮਰੀਕਾ ਤੋਂ ਆਏ ਨੇ ਅ, ਜਿਹੜੇ ਤੀਹ ਪੰਜਾਬ ਦੇ ਮੁੰਡੇ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ Amritsar ਦੇ ਵਿੱਚ ਉਤਾਰਨਾ ਜਹਾਜ਼ ਤੁਹਾਨੂੰ ਲੱਗਦਾ ਕਿ
ਨਹੀਂ, ਮੈਂ ਮੈਨੂੰ ਐ ਲੱਗਦਾ ਕਿ ਬਿਲਕੁਲ ਇਹ ਬੀਜੇਪੀ ਸਰਕਾਰ ਦੀ ਗਿਣੀ ਮਿੱਥੀ ਹੋਈ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ, ਕਿਉਂਕਿ ਸਾਰਾ ਦੇਸ਼ ਲੰਘ ਕੇ ਆਉਣਾ, ਔਰ ਮੈਂ ਨਹੀਂ ਕਹਿੰਦਾ ਕਿ ਸਾਡੇ ਬੱਚੇ ਨਹੀਂ ਸੀ, ਸਾਡੇ ਤੀਹ ਬੱਚੇ ਸੀ, ਪਰ ਤੇਤੀ ਬੱਚੇ ਹਰਿਆਣੇ ਦੇ ਸੀ ਔਰ ਤੇਤੀ ਬੱਚੇ ਜਿਹੜੇ ਆ ਉਹ ਗੁਜਰਾਤ ਦੇ ਸੀ। ਲੇਕਿਨ ਗੁਜਰਾਤ ਮਾਡਲ ਤਾਂ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ ਇੰਨਾ ਤਰੱਕੀ ਦੇ ਵਿੱਚ ਹੈ ਕਿ ਦੇਸ਼ ਦੇ ਵਿੱਚ ਸਰਕਾਰ ਹੀ ਗੁਜਰਾਤ ਮਾਡਲ ਦੀ ਚੱਲ ਰਹੀ ਹੈ। ਜੇ ਗੁਜਰਾਤ ਮਾਡਲ ਇੰਨਾ ਚੰਗਾ ਤਾਂ ਫਿਰ ਮੈਨੂੰ ਲੱਗਦਾ ਫਿਰ ਉੱਥੇ ਦੇ ਲੋਕਾਂ ਨੂੰ ਤਾਂ ਇਲੀਗਲ ਜਿਹੜੀ ਆ ਮਾਈਗ੍ਰੇਸ਼ਨ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਕਿਵੇਂ ਦੇਖਦੇ ਹੋ ਇਹ ਅ, ਇਸ ਤਰੀਕੇ ਨਾਲ ਜਹਾਜ਼ ਉਤਾਰਨਾ ਪੰਜਾਬ 'ਚ ਸਪੈਸ਼ਲੀ?
ਨਹੀਂ, ਮੈਨੂੰ ਲੱਗਦਾ ਕਿ ਇਹ ਪੰਜਾਬ ਨੂੰ ਔਰ ਖਾਸ ਕਰਕੇ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ।
ਅੱਛਾ, ਤੇ ਬਾਕੀ ਅ, ਪੰਜਾਬ ਦੇ ਵਿੱਚੋਂ ਵੱਡੇ ਵੱਡੇ ਪੱਧਰ ਤੋਂ ਹਲੇ ਵੀ ਜਾ ਰਹੇ ਨੇ ਅਮਰੀਕਾ ਦੇ ਵਿੱਚ, ਬਾਕੀ ਅ, ਦੇਸ਼ਾਂ ਦੇ ਵਿੱਚ। ਤੁਹਾਨੂੰ ਲੱਗਦਾ ਇਮੀਗ੍ਰੇਸ਼ਨ ਜਿਹੜੇ ਕਰ ਰਹੀ ਉਹਨਾਂ ਤੇ
ਦੇਖੋ, ਸਾਡੇ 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 ਸਮੱਸਿਆ ਹੈਗੀ ਆ, ਪਰ ਐਵੀਨਿਊਜ਼ ਦੀ ਸਮੱਸਿਆ ਹੈਗੀ ਆ। ਬੱਚੇ ਕਿਤੇ ਨਾ ਕਿਤੇ ਜੌਬਸ ਨੂੰ ਭਾਲਦੇ ਹੈਗੇ ਆ। ਬਹੁਤ ਗਿਣਤੀ ਦੇ ਵਿੱਚ ਪੰਜਾਬੀ ਜਾਂ ਅੱਜ ਕੱਲ੍ਹ ਹਰਿਆਣਵੀ ਵੀ, ਗੁਜਰਾਤੀ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਗਏ ਹੋਏ ਆ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਲੀਗਲ ਤਰੀਕੇ ਦੇ ਨਾਲ ਉੱਥੇ ਜਾਣ। ਕੋਈ ਚੰਗੇ ਸਕਿਲਡ ਜਿਹੜੇ ਬੱਚੇ ਹੈਗੇ ਆ ਉਹ ਜਾਣ, ਸੋ that ਕਿ ਇਹਨਾਂ ਚੀਜ਼ਾਂ ਦੀ ਸਾਰੀ ਜਿਹੜੀ ਉਹ ਠੀਕ ਠਾਕ ਇਹਨੂੰ ਪਾਸੇ ਨੂੰ ਤੋਰਿਆ ਜਾਵੇ।
ਇਮੀਗ੍ਰੇਸ਼ਨ ਕੰਪਨੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਨੂੰ ਲੱਗਦਾ ਇਹ ਬਹੁਤ ਵੱਡੇ ਪੱਧਰ ਤੇ ਚਾਲੀ ਚਾਲੀ ਪੰਜਾਹ ਪੰਜਾਹ
ਨਹੀਂ, ਜਿਹੜੇ ਵੀ ਜਿਹੜੇ ਵੀ ਟਰੈਵਲ ਏਜੰਟਸ ਹੈਗੇ ਆ, ਜਿਹੜੇ ਵੀ ਇਦਾਂ ਦੇ ਇਲੀਗਲ ਕੰਮ ਕਰਦੇ, ਪੰਜਾਬ ਦੇ ਵਿੱਚ ਪਹਿਲਾਂ ਵੀ ਇਹ ਪ੍ਰੋਬਲਮਸ ਹੈਗੀਆਂ ਔਰ ਪੁਲਿਸ ਡਿਪਾਰਟਮੈਂਟ ਨੂੰ ਵੀ ਪਤਾ, ਬਾਕੀ ਸਾਰਿਆਂ ਨੂੰ ਵੀ ਪਤਾ। ਮੇਰਾ ਖਿਆਲ ਉਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ, ਲੇਕਿਨ ਇਹਨਾਂ ਦੇ ਨਾਲ ਸਿੰਪੈਥੈਟਿਕ ਵਿਊ ਰੱਖਣਾ ਚਾਹੀਦਾ ਔਰ ਗਵਰਨਮੈਂਟ ਆਫ India ਨੂੰ ਟੇਕ ਅਪ ਕਰਨਾ ਚਾਹੀਦਾ। ਜੇ ਕੰਬੋਡੀਆ ਦੇ ਪ੍ਰੈਜ਼ੀਡੈਂਟ ਜਿਹੜੇ ਆ ਉਹ ਆਪਣੀ ਸਿਵਲ ਫਲਾਈਟ ਲਿਜਾ ਕੇ ਤੇ ਉੱਥੋਂ ਦੇ ਜਿਹੜੇ ਉੱਥੋਂ ਦੇ ਸਿਟੀਜ਼ਨ ਆ ਉਹਨਾਂ ਨੂੰ ਵਾਪਸ ਲੈ ਕੇ ਆ ਸਕਦੇ, ਤੇ ਸਾਨੂੰ ਕੀ ਪ੍ਰੋਬਲਮ ਹੈ?
ਇੱਕ ਬੇੜੀਆਂ ਪਾ ਕੇ ਲਿਆਂਦਾ ਗਿਆ ਪ੍ਰਗਟ ਸਿੰਘ ਜੀ, ਤੁਹਾਨੂੰ ਲੱਗਦਾ ਨਹੀਂ ਗੈਰ ਮਨੁੱਖੀ ਵਰਤਾਰਾ?
ਦੇਖੋ, ਇਹ ਤਾਂ ਬਹੁਤ ਗੈਰ ਮਨੁੱਖੀ ਜਿਹੜਾ ਵਤੀਰਾ ਹੈਗਾ ਜੇ ਇਹੋ ਜਿਹੀ ਗੱਲ ਕੋਈ ਹੋਈ ਹੈ।
Delhi ਦੇ ਐਗਜ਼ਿਟ ਪੋਲ।
ਦੇਖੋ, Delhi ਕੇ ਐਗਜ਼ਿਟ ਪੋਲ, ਕਿਉਂਕਿ ਮੈਨੂੰ ਲੱਗਦਾ ਕਿ ਸਾਡੀ ਸਿਰਫ ਜਿਹੜੀ ਕੁਛ ਪੰਜ ਪੰਜ ਤੋਂ ਦਸ ਸੀਟਾਂ ਤੇ, ਜੋ ਸਾਡੀ ਲੀਡਰਸ਼ਿਪ ਦੱਸ ਰਹੀ ਹੈ ਵੀ ਪੰਜ ਤੋਂ ਦਸ ਸੀਟਾਂ ਤੇ ਫਾਈਟ ਹੈ, ਔਰ ਬਾਕੀ ਜਿਹੜੀ ਆ ਉਹ ਲਗਭਗ ਜਿਹੜੀ ਪਰਸੈਂਟੇਜ ਆ ਉਹਦੀ ਇੰਪਰੂਵਮੈਂਟ ਦੇ ਚਾਂਸ ਹੈਗੇ ਆ। ਔਰ ਬਾਕੀ ਤਾਂ ਮੈਨੂੰ ਲੱਗਦਾ ਕੱਲ੍ਹ ਦਾ ਹੀ ਦਿਨ ਹੈਗਾ, ਸਾਨੂੰ ਬਹੁਤੇ ਐਂਕਸ਼ੀਅਸ ਹੋਣਾ ਨਹੀਂ ਚਾਹੀਦਾ ਤੇ ਪਰਸੋਂ ਨੂੰ ਲਗਭਗ ਇਸ ਵੇਲੇ ਸਾਰੀ ਗੱਲ ਕਲੀਅਰ ਹੋ ਜਾਣੀ ਹੈ।
ਪ੍ਰਗਟ ਸਿੰਘ ਜੀ, ਅਲਾਇੰਸ ਤੁਹਾਨੂੰ ਲੱਗਦਾ ਕਿ ਹੋ ਸਕਦੀ?
ਜੇ ਲੋੜ ਪਈ ਆਮ ਆਦਮੀ ਪਾਰਟੀ ਨੂੰ, ਜੇ ਆਮ
ਨਹੀਂ, ਬਿਲਕੁਲ ਨਹੀਂ, ਕਰਨਾ ਵੀ ਨਹੀਂ ਚਾਹੀਦਾ ਔਰ ਮੇਰਾ ਖਿਆਲ ਹੈ ਜੇ ਪਹਿਲਾਂ ਵੀ ਕੀਤਾ ਉਹ ਗਲਤ ਕੀਤਾ ਹੈ। ਇਸੇ ਕਰਕੇ ਸਾਡੀ ਪਰਫਾਰਮੈਂਸ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੈਗੀ ਹੈ।
ਪ੍ਰਗਟ ਜੀ ਮਿਲਣ ਆਏ ਸੀਗੇ ਰਾਣਾ ਗੁਰਜੀਤ ਹੋਰੀ?
ਨਹੀਂ, ਮੈਂ ਤਾਂ ਜਸਟ ਮੈਂ ਫੋਨ ਕੀਤਾ ਸੀਗਾ ਕਿਉਂਕਿ ਫੋਨ ਬੰਦ ਸੀਗੇ, ਸੋ ਮੈਂ ਤਾਂ ਕਿਹਾ ਮੈਂ ਕਿਹਾ ਦੇਖ ਲਈਏ ਕਿ ਕੀ, ਕਿਉਂਕਿ ਐਗਜ਼ੈਕਟਲੀ ਪਤਾ ਨਹੀਂ ਹੈ ਵੀ ਐਕਚੁਅਲ ਕੀ ਹੈਗਾ।
ਅੱਛਾ, ਠੀਕ। ਨਹੀਂ।